ਮੈਂ ਲਾਉਣੀ ਤੜਕਾ ਆ ਰਹੀ ਹਾਂ।
ਮੈਂ ਅੱਗ ਭਖਾਉਣੀ।
ਹੈ
ਅੱਗ ਭਖਾਉਣੀ ਆ, ਸ਼ਗਨ ਕਰ
ਯੂਵੀ ਦਾ ਦੁੱਧ ਧਰਿਆ ਹੋਇਆ
ਸਾਨੂੰ ਵੀ 6 ਵੱਜ ਗਏ।
ਹੈ।
ਸਾਨੂੰ ਵੀ 6 ਵੱਜ ਗਏ।
ਨਾ, ਟਾਈਮ ਤਾਂ ਠੀਕ ਆ।
ਨਾ, ਮੈਨੂੰ ਤਾਂ 6 ਵੱਜ ਗਏ, ਫਟਾਫਟ ਧਾਰਾਂ ਕੱਢ
ਆ ਚੁੰਗਣੀ ਸੀਸੀ ਨੂੰ ਚੁੰਗਣੀ ਲਾਤੀ।
ਲਿਆਇਆ ਕੁਛ ਨਹੀਂ ਖੇਡਣ ਖਾਤਰ।
ਆਹ ਚ ਇਹ ਮੈਨੂੰ ਲੱਗਦਾ ਉਹ ਦਵਾਈ ਆ ਇਹ ਜਿਹੜੀ ਉਹ ਕਬਜੀ ਦੀ ਲਿਆਂਦੀ ਤੀ ਹਨਾ, ਉਹ ਦਵਾਈ ਆ ਇਹ।
ਕੱਲ ਦਾ ਫਿਰਿਆ ਭੱਜਿਆ।
ਇਹਦੇ ਨਾਲ ਸੀਸੀ ਨਾਲ ਚੁੰਗਣੀ ਉਹ ਛੋਟੀ ਜਿਹੀ ਕੱਟੀ ਪੀਏ ਕਰੂਗੀ।
ਕੱਲ ਫਿਰਿਆ ਤਾਂ ਥੋੜਾ ਭੱਜਿਆ। ਇੱਕ ਨੇ ਕਹਿੰਦਾ ਬਣਾਤੀ ਕੱਟੀ।
ਹੈ।
ਇੱਕ ਨੇ ਬਣਾਤੀ ਕੱਟੀ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਸਵੇਰ ਦੇ ਵੱਜ ਗਏ
7।
7। ਯਾਦ ਨਹੀਂ ਕਿਉਂਕਿ ਅੰਦਰ ਦੇ ਮੈਂ ਟਾਈਮ ਦੇਖ ਕੇ ਆਈ ਨਹੀਂ ਹੈਗੀ। ਹਮੇਸ਼ਾ ਟਾਈਮ ਜਦ ਵੀ ਵੀਡੀਓ ਸਟਾਰਟ ਕਰਦੇ ਆ ਜਾਂ ਵੀਡੀਓ ਸ਼ੁਰੂ ਕਰਦੇ ਆ ਨਾ, ਜਦ ਵੀ ਕੋਈ ਉਹ ਬਣਾਉਂਦੇ ਆ ਤਾਂ ਵਿੱਚ ਵਿੱਚ ਨੂੰ ਤਾਂ ਟਾਈਮ ਮੈਂ ਜ਼ਰੂਰ ਭੁੱਲ ਜਾਂਦੀ ਹਾਂ। ਟਾਈਮ ਤੁਹਾਨੂੰ ਹਮੇਸ਼ਾ ਦੱਸਦੀ ਹਾਂ ਵੀ ਇਸ ਟਾਈਮ ਕੀ ਟਾਈਮ ਹੋਇਆ ਹਨਾ। ਲਓ ਜੀ, ਹੁਣ ਮੈਂ ਬਣਾਉਣ ਲੱਗੀ ਹਾਂ ਅੱਜ ਆਲੂ ਛੋਲਿਆਂ ਦੀ ਸਬਜ਼ੀ। ਤੇ ਪਹਿਲਾਂ ਇਹ ਤੋਂ ਪਹਿਲਾਂ ਮੀਂਹ ਆ ਜੇ ਤਾਂ ਸਬਜ਼ੀ ਦਾ ਕੰਮ ਨਿਬੇੜ ਲਈਏ, ਕਿਉਂਕਿ ਨਾ ਕਣੀਆਂ ਦੀਆਂ ਪਹਿਲਾਂ ਵਿੱਚ ਨੂੰ ਪੈਣ ਲੱਗ ਗਈ ਤੀਆਂ। ਜਦ ਮੈਂ ਆਈ ਤੀ ਬਾਹਰ ਆਹ ਕਰਨ ਆਟਾ ਛਾਣਨ ਤਾਂ ਕਣੀਆਂ ਪੈ ਰਹੀਆਂ ਤੀਆਂ। ਹੁਣ ਮੈਂ ਬਣਾਉਂਗੀ ਆਲੂ ਛੋਲੇ। ਆਲੂ ਛੋਲਿਆਂ ਦੀ ਸਬਜ਼ੀ ਜਿਹੜੀ ਉਹ ਸਾਰੇ ਖਾ ਲੈਂਦੇ ਨੇ। ਜਿਹੜੀ ਘੀਆ ਹੁੰਦੀ ਆ ਜਾਂ ਵਿੱਚ ਨੂੰ ਕੋਈ ਹੋਰ ਹੁੰਦੀ ਆ, ਕੋਈ ਕੋਈ ਸਬਜ਼ੀ ਨਹੀਂ ਖਾਂਦਾ, ਕੋਈ ਕੋਈ ਨਹੀਂ ਖਾਂਦਾ। ਆਲੂ ਛੋਲੇ ਦਾ ਸਬਜ਼ੀ ਸਾਰੇ ਖਾ ਲੈਂਦੇ ਨੇ। ਤੇ ਹੁਣ ਮੈਂ ਘੀ ਦਾ ਜਿੱਦਣ ਛੁੱਟੀ, ਇੱਕ ਨਾ ਜਿੱਦਣ ਛੁੱਟੀ ਹੁੰਦੀ ਹੈ ਯੂਵੀ ਨੂੰ, ਉਦਣ ਅਸੀਂ ਘੀ ਦਾ ਤੜਕਾ ਲਾਉਂਦੇ ਹਾਂ, ਕਿਉਂਕਿ ਉਹਨੂੰ ਸਕੂਲ 'ਚ ਤਾਂ ਘੀ ਦਾ ਦਿੰਦੇ ਨਹੀਂ, ਕਿਉਂਕਿ ਘੀ ਨਾ ਹੁਣ ਥੋੜ੍ਹਾ ਜੰਮਣ ਲੱਗ ਗਿਆ, ਉਹ ਸਬਜ਼ੀ ਠੰਡੀ ਹੋ ਜਾਂਦੀ ਹੈ ਤਾਂ ਜੰਮ ਜਾਂਦਾ। ਕਣੀਆਂ ਆ ਰਹੀਆਂ ਮੇਰੇ ਉੱਪਰ, ਕਣੀਆਂ ਪੈ ਰਹੀਆਂ। ਬਸ ਸਬਜ਼ੀ ਧਰ ਕੇ ਭੱਜੀਏ ਫਟਾਫਟ। ਤਾਂ ਕਰਕੇ ਜਿੱਦਣ ਉਹਨੂੰ ਛੁੱਟੀ ਹੁੰਦੀ ਹੈ ਫਿਰ ਉਦਣ ਅਸੀਂ ਘੀ ਦਾ ਤੜਕਾ ਲਾਉਂਦੇ ਹਾਂ। ਤੇ ਅੱਜ ਤੁਸੀਂ ਦੇਖਿਆ ਹੀ ਹੋਣਾ ਵੀਡੀਓ 'ਚ ਪਹਿਲਾਂ ਵੀ ਬਹੁਤ ਵਾਰ ਹੈਪੀ ਨੂੰ ਹਨਾ, ਅੱਜ ਹੈਪੀ ਦਾ ਬਰਥਡੇ ਆ। ਅੱਜ ਹੈਗਾ ਹੈਪੀ ਦਾ ਜਨਮ ਦਿਨ। ਅੱਜ ਸ਼ਾਮ ਨੂੰ ਉਹਦਾ ਬਰਥਡੇ ਮਨਾਵਾਂਗੇ। ਤੇ ਨਾ ਜਿਹੜੇ ਆਹ ਪੱਤੇ ਅਸੀਂ ਲਿਆਂਦੇ ਵੇ ਸੀਗੇ ਯੂਵੀ ਦੇ ਬਰਥਡੇ ਨੂੰ ਸਬਜ਼ੀਆਂ 'ਚ ਪਾਉਣ ਨੂੰ ਪੱਤੇ, ਆਹ ਦਾਲਚੀਨੀ, ਆਹ ਦਾਲਚੀਨੀ ਤਾਂ ਖਤਮ ਹੈਗੀ ਹੈ ਥੋੜ੍ਹੀ ਜਿਹੀ। ਪੱਤੇ ਜੇ ਆਹ ਦੱਸਿਓ ਵੀ ਪੱਤੇ ਮੈਨੂੰ ਵੀ ਆਹ ਪੱਤੇ ਕਾਹਦੇ ਲਈ ਹੁੰਦੇ ਨੇ, ਕਿਉਂਕਿ ਸਾਨੂੰ ਤਾਂ ਪਤਾ ਨਹੀਂ ਇੰਨਾ ਵੀ ਕਾਹਦੇ ਲਈ ਹੁੰਦੇ ਨੇ, ਪਰ ਅਸੀਂ ਜਿਵੇਂ ਵੀਡੀਓ 'ਚ ਦੇਖਦੇ ਹਾਂ ਉਵੇਂ ਅਸੀਂ ਸਬਜ਼ੀਆਂ 'ਚ ਸਿੱਟ ਦਿੰਦੇ ਹਾਂ। ਰੜ ਗਏ ਪੱਤੇ, ਰੜ ਰਹੇ ਆ ਹੌਲੀ ਹੌਲੀ। ਤੇ ਵੀ ਆਹ ਪੱਤਿਆਂ ਦਾ ਕੀ ਫਲੇਵਰ ਆ, ਕੀ ਕਾਹਦੇ ਵਾਸਤੇ ਆ, ਬਸ ਅਸੀਂ ਤਾਂ ਦਰਖਤ ਦੇ ਪੱਤੇ ਸਮਝ ਕੇ ਪਾ ਦਿੰਦੇ ਹੁੰਦੇ ਆ ਇਹਨਾਂ ਨੂੰ। ਤੇ ਆਹ ਦਾਲਚੀਨੀ, ਦਾਲਚੀਨੀ ਤਾਂ ਪਤਾ ਹੈ ਵੀ ਇਹਦਾ ਫਲੇਵਰ ਮਤਲਬ ਕਿਹਾ ਜਾਂਦਾ, ਚਾਹ 'ਚ ਵੀ ਪਾਉਂਦੇ ਆ ਕਈ ਕਈ, ਜਿਵੇਂ weight ਘਟਾਉਣਾ ਹੋਵੇ ਉਹ ਪਾਣੀ ਵਿੱਚ ਵੀ ਉਬਾਲਦੇ ਆ ਇਹਨੂੰ। ਲਓ ਜੀ, ਦੋਨੇ ਚੀਜ਼ਾਂ ਪੱਤਾ ਤੇ ਦਾਲਚੀਨੀ ਆਪਣੀ ਭੁੰਨ ਹੋ ਗਈ, ਤਾਂ ਹੁਣ ਪਾ ਦਈਏ ਪਿਆਜ਼।
ਖੁਸ਼ਬੂ ਇਹਨਾਂ ਦੀ ਜ਼ਰੂਰ ਆਊਗੀ, ਬਾਅਦ ਚ ਪਤਾ ਲੱਗ ਜਾਂਦਾ ਵੀ ਹਾਂ ਜਿਹੜੀ ਆ ਉਹ ਆਈ ਹੈ ਨਾ, ਵੀ ਆਹ ਖੁਸ਼ਬੂ ਆਈ ਹੈ, ਵੀ ਖਾਣ ਚ ਕਿਹੜਾ ਸਵਾਦ ਆਇਆ, ਉਹ ਆ ਪੱਤੇ ਦਾ ਹਰ ਦਾਲਚੀਨੀ ਦਾ ਸਵਾਦ ਆ ਜਾਂਦਾ ਹੈ। ਹਾਂ, ਇੱਧਰ ਸਬਜ਼ੀ ਚ ਹਾਂ ਐਨ ਰਿੱਝ ਗਿਆ, ਘੀ ਛੱਡਤਾ। ਚੱਲ ਫਿਰ ਆ ਜਾਓ। ਝਾੜੂ ਛੱਡ ਕੇ ਹੁਣ ਪਹਿਲਾਂ ਮੇਰੀ ਵੀਡੀਓ ਬਣਾ ਲਓ। ਪੈਣ ਪੀਸ ਤੇ ਮੈਂ, ਕਿਉਂਕਿ ਨਾ ਫਿਰ ਆਲੂ ਫਿਰ ਅਭੀ ਆਲੂ ਆਲੂ ਨਾ ਉਹ ਕਰੇ, ਤਾਂ ਕਰਕੇ ਆਲੂਆਂ ਦੀ ਗ੍ਰੇਵੀ ਉਹ ਕਰਤੀ ਮੈਂ ਐਨ ਵੀ ਛੋਲੇ ਹੀ ਦਿਖ ਜਾਣ ਕੱਲੇ, ਆਲੂ ਨਾ ਦਿਖਣ, ਕਿਉਂਕਿ ਆਲੂ ਅਸੀਂ ਬਹੁਤ ਘੱਟ ਖਾਣ ਲੱਗ ਗਏ। ਇਸ ਕਰਕੇ ਫਿਰ ਅਸੀਂ ਜਿਹੜੀ ਹੋਰ ਚੀਜ਼ ਹੁੰਦੀ ਹੈ ਦੂਜੀ ਉਹ ਕੱਢ ਹੀ ਜਾਂਦੇ ਆ, ਆਲੂ ਨਹੀਂ ਅਸੀਂ ਖਾਂਦੇ। ਇਸ ਕਰਕੇ ਫਿਰ ਮੈਂ ਆਲੂਆਂ ਦਾ ਭੜਥਾ ਬਣਾਤਾ ਪੂਰਾ। ਸਬਜ਼ੀ ਲਾਲ ਹੋ ਗਈ, ਗ੍ਰੇਵੀ ਜੀ ਵਧੀਆ ਹੋ ਗਈ ਹੈ ਨਾ,
ਵਧੀਆ ਬਣ ਗਈ।
ਵਧੀਆ ਬਣ ਗਈ ਐਨ। ਤੇ ਹੁਣ ਇਹਦੇ ਚ ਪਾ ਦਈਏ ਆਪਾਂ ਪਾਣੀ।
ਥੋੜਾ ਜਿਹਾ ਪਾਈ।
ਤੇ ਉਧਰ ਯੂਵੀ ਨੂੰ ਦਿਖਾ ਦਿਓ, ਯੂਵੀ ਨੂੰ ਪਿੱਛੇ ਆ ਦੇਖੋ, ਯੂਵੀ ਦਾ ਜੂੜਾ ਪਿੱਛੇ ਚੁੰਡਾ ਖੋਲੀ ਆ ਰਿਹਾ।
ਇਹਦੇ ਚੱਕੀ ਬਾਏ ਕਰ।
ਬਾਏ ਨੀ, ਸਤਿ ਸ੍ਰੀ ਅਕਾਲ ਬੁਲਾ, ਸਵੇਰ ਹੋਈ ਆ।
ਬਾਏ ਕਰੂ ਇਹ ਤਾਂ ਕਰ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਬੂ ਦੇਖ ਲੈ ਜਦੇ ਬੁਲਾਉਂਦਾ, ਜਦ ਉਹਨੂੰ ਕਹਿੰਦੇ ਆ ਸਤਿ ਸ੍ਰੀ ਅਕਾਲ ਬੁਲਾਈ, ਸਾਰਿਆਂ ਨੂੰ ਬੁਲਾਓ ਜਦੇ। ਚਲੋ ਜੀ, ਇੱਧਰ ਯੂਵੀ ਆ ਗਿਆ। ਮੇਰਾ ਹੱਥ ਆ ਦੇਖੋ ਛੋਲਿਆਂ ਨਾਲ ਲਵੇੜਿਆ ਹੋਇਆ ਏ। ਤੇ ਪਲੇਟ ਰਹਿ ਗਈ, ਪਲੇਟ ਲੈ ਕੇ ਆਉਂਦੇ ਆ। ਰਾਤ ਨੂੰ ਸੁੱਤੇ ਪਏ ਪਏ ਦਾ ਜੂੜਾ ਰੋਜ਼ ਖੁੱਲ ਜਾਂਦਾ ਏ।
ਤੇ ਖੁੱਦੋ ਖੜਾ ਕੇ ਥੋੜਾ ਪਾਉਂਦੇ ਨੇ।
ਮੈਂ ਕਹਿੰਦੀ ਜਲੂਸ ਕੱਢ ਦਿੰਦੇ ਨੇ ਇੱਕ।
ਉਹ ਇੰਨੀਆਂ ਚੀਕਾਂ ਮਾਰਦਾ
ਮੈਂ ਤਾਂ ਨਾ ਰਾਤ ਮੇਰਾ ਤਾਂ ਨਾ ਦਿਲ ਘਟੀ ਗਿਆ, ਮੈਨੂੰ ਐ ਹੋਈ ਗਿਆ ਵੀ ਇਹਨਾਂ ਵਾਸਤੇ ਇੱਕ ਪਿੰਜਰਾ ਲਿਆਓ ਕੁੱਤਿਆਂ ਵਾਲਾ, ਦੋਹਾਂ ਨੂੰ ਬੰਦ ਕਰ ਦਿਓ, ਕਿਉਂਕਿ ਦੋਹਾਂ ਦੀ ਕੁੱਤਿਆਂ ਵਾਲੀ ਲੜਾਈ ਆ।
ਆਇਆ, ਉਹ ਕਿੰਨਾ ਚੰਗਾੜਾ ਮਾਰਦਾ। ਹੁਣ ਪਿਆ, ਹੁਣ ਪਿਆ।
ਹੋਰ ਹੁਣ ਆਰਾਮ ਤੇ ਪਿਆ ਏ। ਉਹ ਤਾਂ ਸੀਰੇ ਮੈਂ ਕਹਿੰਦੀ ਕਮਰਾ ਪੂਰਾ ਸਿਰ ਤੇ ਚੱਕ ਲੈਂਦਾ ਚੰਗਿਆੜਾ ਮਾਰ ਮਾਰ ਕੇ।
ਬਹੁਤ ਚੰਗਾੜਾ ਮਾਰਦਾ ਆ ਵੀ।
ਵੱਡਾ ਤਾਂ ਵੱਡਾ, ਛੋਟਾ ਹੀ ਨਹੀਂ ਮਾਣ ਹੈਗਾ ਹਜੇ ਤਾਂ।
ਇਹਨੂੰ ਦੇ ਦੇ ਕੇ ਜ਼ਿਆਦਾ ਮਾਰਦਾ।
ਹੋਰ ਐਨਾ ਦੋਹੇ ਮੈਂ ਕਹਿੰਦੀ ਊਂ ਤਾਂ ਇਹਨਾਂ ਦੀ ਬਣਦੀ ਨਹੀਂ ਦੋਹਾਂ ਦੀ ਹੈ, ਊਂ ਤਾਂ ਉਹ ਗੋਦੀ ਨਹੀਂ ਚੜਦਾ ਇਹਦੀ ਹੈ।
ਕੌਣ? ਉਹ ਤਾਂ ਲੱਤ ਪਰ ਲੱਤ ਧਰੀ ਪਿਆ ਸੀ।
ਰਾਤ ਨੂੰ ਦੋਹਾਂ ਦਾ ਖੱਦੂ ਖੜਾ ਇੰਨਾ ਪੈਂਦਾ ਏ।
ਚੰਗਾੜਾ ਆਈਆਂ ਮਾਰਦਾ।
ਲੈ ਚੱਲਿਆ ਵੀ,
8 2:30।
ਕੱਲ ਉਹਦਾ ਲਿਖ ਮੈਸ ਦਾ।
ਚੱਲ ਲੈ ਜਾ।
ਹਾਂ।
ਕਿਹਦਾ ਲਿਖ ਰਹੇ ਹੈਂ?
ਮੈਂ ਤਾਂ
ਮੈਂ ਤਾਂ ਤੜਕੇ 3:30 ਹੁੰਦਾ, ਸ਼ਾਮ ਨੂੰ 2:30 2:30।
ਹੂੰ ਸ਼ਾਮ ਨੂੰ 3:30 ਹੁੰਦਾ ਹੈ।
ਸਵੇਰੇ ਹੁੰਦਾ 3:30।
ਪਹਿਲਾਂ ਤਿੰਨ ਤਿੰਨ ਪਹਿਰੇ।
ਹੁਣ 3:30 ਕਰਤਾ। ਹੁਣ ਕਹਿੰਦਾ ਤਹੀਂ ਇੰਨੀ।
ਅੱਜ ਤੇ।
ਦੁੱਧ ਲਿਖਿਆ ਜਾ ਰਿਹਾ ਇੱਧਰ।
ਕੱਲ ਵੀ 3:30 ਤੀ।
ਅੱਛਾ।
ਲਓ ਜੀ, ਵੱਜ ਗਏ 10 ਤੇ ਰੋਟੀ ਹੁਣ ਲੱਗ ਗਏ ਖਾਣ ਸਾਰੇ ਆਲੂ ਛੋਲਿਆਂ ਦੀ ਸਬਜ਼ੀ ਨਾਲ। ਜਿੱਦਣ ਇਕੱਠੇ ਬਿਠਾਣੇ ਹੁੰਦੇ ਆ ਸਾਰੇ ਉਰੇ ਚਟਾਈ ਵਿਛਾ ਕੇ ਬਿਠਾ ਲੈਂਦੇ ਆ, ਨਹੀਂ ਆਪਦਾ ਆਪਦੀਆਂ ਸੀਟਾਂ ਸਾਂਭ ਲੈਂਦੇ ਆ ਨਾ ਬੀਬੀ।
ਹੋਰ ਮੰਜਿਆਂ ਪਰੇ ਖਾਂਦੇ ਨੇ ਹੁਣ ਤਾਂ ਰੋਟੀ।
ਹੋਰ ਨਾ ਤੂੰ ਤਿਆਰ ਕਾਤੇ ਹੋਇਆ ਵੇ?
ਹਾਂ, ਮੈਂ ਜਾਣਾ ਏ।
ਕਿੱਥੇ?
ਦਿੱਲੀ।
ਆਹ ਚਾਚੇ ਕੋਲ ਜਾ ਖਾ ਲੈ ਤੂੰ ਵੀ ਉੱਥੇ ਜਾ ਕੇ ਗੋਭੀ ਦੀ ਸਬਜ਼ੀ।
ਆਹੋ।
ਗੋਭੀ ਦੇ ਫੁੱਲ ਖਾ ਰਹੇ ਬਣਾ ਬਣਾ ਮਹਿੰਗੇ ਮਹਿੰਗੇ।
ਅੱਜ ਤਾਂ ਉਹ ਆ ਰਿਹਾ।
ਆਹੋ, ਤੂੰ ਕੀ ਕਰਨ ਜਾਏਂਗਾ ਅੱਜ ਤਾਂ ਸ਼ਾਮ ਨੂੰ ਆ ਜਾਣਾ ਹੈ।
ਰਾਤ 9 ਵਜੇ ਆਊਗਾ ਰਾਤ।
ਨਾ ਤੂੰ ਛੇਤੀ ਕਾਤੇ ਆ ਗਿਆ? ਬੁਲਬੁਲੇ ਲਵਾਇਆ ਹੁਣ ਜਾ ਕੇ।
ਉਹ ਕਿਤੇ ਜਾ ਰਹੇ ਨੇ।
ਸੋ ਗਿਆ। ਚਲ ਆ ਜਾ, ਆ ਜਾ। ਆਬੂ ਨੂੰ ਸਲਾ ਕੇ ਫਿਰ ਜਾਵਾਂਗੇ।
ਸੋਏ ਨਹੀਂ।
ਨਾ ਸੋ ਗਿਆ, ਮਸਾਂ ਸੋਇਆ ਏ। ਜਿੱਦਣ ਅਸੀਂ ਕਿਤੇ ਜਾਣਾ ਹੁੰਦਾ ਨਾ, ਉਦਣ ਕਦੇ ਵੀ ਨਹੀਂ ਸੌਂਦਾ ਇਹ।
ਉੱਠਿਆ ਤਾਂ 8 ਵਜੇ ਆ।
ਜਿੱਦਣ ਸੋਣਾ ਨਾ, ਜਿੱਦਣ ਜਾਣਾ ਨਹੀਂ ਹੁੰਦਾ, ਉਦਣ ਨਹਾਣ ਸਾਰ ਚਾਹੇ 8 ਵਜੇ ਵੀ ਉੱਠੇ, ਨਹਾਣ ਸਾਰ ਉਰੇ ਬਾਹਾਂ 'ਚ ਵੜ ਜੂਗਾ ਵੀ ਸਲਾ ਦੋ ਮੈਨੂੰ, ਸਲਾ ਦੋ।
8 ਵਜੇ ਦਾ ਉੱਠਿਆ। ਆ ਫਿਰੀ ਜਾਂਦਾ ਉਹਦੇ ਨਾਲ ਤਾਂ ਕੁਰਸੀਆਂ ਮਾਰਦਾ।
ਹੈ
ਆ ਫਿਰੀ ਜਾਂਦਾ।
ਨਾ ਕੁਛ ਗਏ ਵੀ ਯੂ ਵੀ ਦੱਸ ਰਿਹਾ ਤਾਂ ਮੈਂ ਕਿਹਾ ਚੱਲ ਆਪਾਂ ਤਾਂ ਉਹ ਤਿਆਰ ਕਰਨਾ ਹੈ।
ਰੱਖਿਓ ਐਵੇਂ ਐਵੇਂ।
ਕੀ
ਕੀ ਤਿਆਰ ਕਰਨਾ? ਆਏ ਨਹੀਂ ਹਲੇ ਘਰੇ।
ਨਾ ਭੂਆ ਹੈਗੀ ਆ, ਆਪਾਂ ਤਾਂ ਉਹ ਬੁਲਬੁਲੇ ਸਾਰਾ ਉਹ ਤਿਆਰ ਕਰਨਾ ਹੈ ਨਾ, ਫਿਰ ਆਪਾਂ ਪਹਿਲਾਂ ਆ ਜਾਵਾਂਗੇ ਫਿਰ।
ਅੱਛਾ ਅੱਛਾ ਅੱਛਾ, ਬੁਲਬੁਲੇ। ਚਲੋ ਦੇਖ ਲੈਂਦੇ ਆ, ਆ ਗਏ ਹੋਣੇ, ਕੀ ਪਤਾ ਸਮਾਨ ਸਮੂਨ ਲੈਣ ਗਏ ਹੋਣੇ।
ਹਾਂ, ਕੋਈ ਕੰਮ ਗਏ ਹੋਣੇ ਫਿਰ, ਤਾਂ ਹੀ ਤਾਂ ਇਹ ਨਹੀਂ ਜਾ ਰਿਹਾ ਤਾਂ।
ਅਸੀਂ ਵੀ ਉਹਨੂੰ ਸਲਾ ਕੇ ਆਏ ਆ, ਉਹ ਬਹੁਤ ਟਾਈਮ ਲਾ ਦਿੰਦਾ ਸੌਣ ਨੂੰ ਹੀ। ਉਹ ਟਿਕਦਾ ਹੀ ਨਹੀਂ।
ਆਬੂ ਜਿੱਦਣ ਜਾਣਾ ਹੁੰਦਾ ਉਦਣ ਤਾਂ ਆਬੂ ਸੌਂਦਾ ਨਹੀਂ ਹੈਗਾ, ਜਿੱਦਣ ਨਹੀਂ ਜਾਣਾ ਹੁੰਦਾ ਮੇਰੀ ਬਾਂਹ 'ਚ ਵੜੀ ਜਾਊਗਾ 8 ਆ ਸੱਜ ਰਹੀ।
ਉਦੋਂ ਨਹੀਂ ਸੌਂਦਾ, ਜਿਹਦੇ ਨਹੀਂ ਜਾਣਾ ਹੁੰਦਾ 9:30 ਵਜੇ ਸੌਣ ਲੱਗ ਜਾਂਦਾ।
ਪੰਗੇ ਲੈ ਕੇ ਦੇਖ ਰਹੇ ਹੈ।
ਮੈਂ ਅਸੀਂ ਕਹਿ ਰਹੇ ਮੈਂ ਕਿਹਾ ਮੈਨੂੰ ਤਾਂ ਲੱਗ ਰਿਹਾ ਕਿਤੇ ਸਾਰੇ ਸੁੱਤੇ ਹੋਏ, ਬਾਜੇ ਨਹੀਂ ਆ ਰਹੇ।
ਸਾਨੂੰ ਲੱਗਿਆ ਐਨੀ ਸੁਨਸਾਨ ਆ।
ਮੈਂ ਤਾਂ ਸਿੱਖਿਆ ਵੀ ਤੇ ਸਕੂਲ ਚ ਹੋਣੀ ਹੈ ਗੁਰਬਲ।
ਇਹਨੂੰ ਦੇਖ ਲਾ ਬਰਥਡੇ ਬੋਏ ਨੂੰ।
ਆ ਲੈ ਕੇ ਦੇ ਦਿਆ ਟੁਕੜੀ ਜੀ, ਸਾਨੂੰ ਲਾਉਣੀ ਆਈ ਨਹੀਂ ਹੈਗੀ।
ਇੱਧਰ ਹਾਂ, ਕਿੰਨੇ ਸੋਹਣੇ ਬਣਾਏ ਨਾ।
Happy birthday Harpreet.
ਨਾ ਬਹੁਤ ਸੋਹਣੇ ਦੇਖੀ
Thank you ਜੀ। ਤਿਆਰ ਨਹੀਂ ਹੋਇਆ, ਬਰਥਡੇ ਬॉय ਹਲੇ ਬੈਠਾ ਇੱਥੇ।
ਬਰਥਡੇ ਬॉय ਸਿਰ ਖੰਡਾਈ ਬੈਠਾ ਤੇ।
ਤਿਆਰ ਤਾਂ ਹੋ ਗਿਆ।
ਨਾ, ਬਹੁਤ ਸੋਹਣਾ ਤਿਆਰ ਹੋ ਰਿਹਾ।
ਤਿਆਰ ਨਹੀਂ ਹੋਇਆ, ਤਿਆਰ ਨਹੀਂ ਹੋਇਆ ਵਿਚਾਰਾ।
ਮੈਂ ਸਿਰ ਪਾਉਣਾ ਲੈ।
ਅੱਛਾ, ਤਿਆਰ ਤਾਂ ਅਸੀਂ ਵੀ ਹੋਣਾ, ਮੈਂ ਕਿਹਾ ਚੱਲ ਪਹਿਲਾਂ ਕਰਾਇਆ
ਸਿਰ ਪਾਉਣਾ ਨਾ ਇਹਦੇ ਲਈ। ਇਹਦੇ ਨਾਲੋਂ ਜ਼ਿਆਦਾ ਚਾਅ ਤਾਂ ਇਹਨੂੰ ਚੜਿਆ ਪਿਆ।
ਆ ਫੇਰ ਹੋਣਗੇ ਆ।
ਹਾਂ,
ਬੁਲਬੁਲਾ ਉੱਤੇ ਫੜ ਨਹੀਂ ਹੁੰਦਾ, ਬੁਲਬੁਲੇ
ਹਾਂ।
ਬੁਲਬੁਲੇ ਨੂੰ ਤਾਂ ਪਿੱਛੇ ਭੱਜੀ ਜਾਂਦਾ, ਫੜਿਆ ਨਹੀਂ ਜਾਂਦਾ, ਰੋਈ ਜਾਂਦਾ।
ਦੇ ਪਿੱਛੇ ਭੱਜੀ ਜਾਂਦਾ ਏ, ਫੜ ਹੁੰਦਾ ਨਹੀਂ, ਰੋਈ ਜਾਊਗਾ ਫਿਰ।
ਮਸਾਂ ਸੋਇਆ ਅੱਜ, ਜਦ ਅਸੀਂ ਕਿਤੇ ਜਾਣਾ ਹੁੰਦਾ ਹੀ ਤੰਗ ਕਰਦਾ ਉਹ।
ਔਰ ਲੋ ਜੀ, ਅਸੀਂ ਤਿਆਰੀ ਕਰ ਰਹੇ ਆਂ, ਆਣ ਸਾਰ ਲੱਗ ਗਏ।
ਆਹ ਦੋ ਕੁ ਰਹਿ ਗਏ ਆ ਵੀ। ਆਹ ਤਾਂ ਛੱਡ ਦੇ।
ਤੇ ਇੱਧਰ ਬੁਲਬੁਲੇ ਦੇਖੋ ਕਿੰਨੇ ਬਾਲੇ ਪਏ ਆ। ਆ ਜਿਹੜੇ ਸੱਪ ਸਪੋਲੀ ਜੇ ਹਰਪ੍ਰੀਤ ਨੇ ਉਹਨਾਂ ਨੇ
ਫੁਲਾਲ
ਆਹ ਖੋਲ ਦੇ।
ਸਵੇਰੇ ਬਣਾਏ ਆ ਦੋ, ਯੂਵੀ ਨੇ ਤੇ ਹਰਪ੍ਰੀਤ ਨੇ ਸਵੇਰੇ ਲੱਗੇ ਹੋਏ ਤੇ ਜਦ ਮੈਂ ਆਈ ਤੀ।
ਹੋਰ ਤਾਂ ਨਹੀਂ ਹੈਗੇ ਬਾਲਣ ਵਾਲੇ ਹੋਰ?
ਕਿਹੜੇ? ਨਹੀਂ,
ਆਪ ਕੱਢ ਰਿਹਾ ਮੈਂ।
ਇਹਦੇ ਅਸੀਂ ਨਾ ਫੁੱਲ ਜੇ
ਕੋਈ ਬਾਤ ਹੈ
ਆ ਕਿੱਡਾ?
ਬਣਾ ਰਹੇ ਆ, ਫੁੱਲ ਮੈਂ ਬਣਾ ਰਹੀ ਆ ਇਹਦੇ।
ਅੱਛਾ, ਫੁੱਲ ਹੋਰ ਆਉਂਦੇ ਨਹੀਂ ਕਿਸੇ ਨੂੰ।
ਕਿਸੇ ਨੂੰ ਨੀ ਆਉਂਦੇ।
ਫੁੱਲ ਸਿੱਖ
ਉਹ ਪੈ ਗਿਆ, ਹੱਥ ਪੈ ਗਿਆ।
ਕੋਈ ਗੱਲ ਨਹੀਂ, ਸਿੱਖਣ ਦੀ ਕੀ ਲੋੜ ਹੈ, ਪਰ ਰਲ ਮਿਲ ਕੇ ਤਾਂ ਹੀ ਜੇ ਸਾਰਿਆਂ ਨੂੰ ਸਾਰੇ ਕੰਮ ਆ ਗਏ ਫਿਰ ਤਾਂ ਸਾਰਿਆਂ ਦੀ ਛੁੱਟੀ ਹੋ ਜੂਗੀ।
ਹਾਂ, ਫੇਰ ਇੱਕ ਜਣਾ ਹੀ ਕਰ ਲੂਗਾ।
ਆ
ਸੱਚੀ ਗੱਲ।
ਆ ਤਾਂ ਬੜੇ ਕਰ ਲਾਂਗੇ।
ਔਰ ਸਾਰਿਆਂ ਨੂੰ ਅੱਡ ਅੱਡ ਕੰਮ ਆਣੇ ਆਣੇ ਚਾਹੀਦੇ ਆ,
ਆ ਤਾਂ ਸਟੈਂਡ ਵਾਲੇ ਨੇ।
ਆ
ਬਹਾਨੇ ਸਿਰ ਇਕੱਠੇ ਹੋ ਜਾਂਦੇ ਆ।
ਉਹ ਹਰਪ੍ਰੀਤ ਨੂੰ ਉਹ ਖੋਲਣ ਆਂਦਾ ਏ, ਮੈਨੂੰ ਭਰਨਾ ਆਂਦਾ ਏ।
ਕੋਈ ਨਾ, ਬੜੇ ਕਰ
ਔਰ ਉਦਣ ਵੀ ਤਾਂ ਅਸੀਂ ਇਹੀ ਸੋਚਿਆ ਤਾਂ ਮੈਂ ਕਿਹਾ ਚੱਲ ਵੀ ਉਹ ਬੇਲੀਆਂ ਹੋਣੀਆਂ, ਦੋਨਾਂ ਨੂੰ ਬੁਲਾ ਲੈਂਦੇ ਆ ਜਿੱਦਾਂ ਯੂਵੀ ਦਾ ਬਰਥਡੇ ਦਾ।
ਉਹੀ ਉਹੀ ਕਰੀ ਜਾਂਦਾ।
ਆ ਤਾਂ ਦੋਏ ਨੇ।
ਮੈਂ ਕਿਹਾ ਬਹਾਨੇ ਸਿਰ ਆਪਣਾ ਵੀ ਜੀ ਲੱਗ ਜਾਊਗਾ, ਗੱਲਾਂ ਮਾਰੀ ਜਾਊਂਗੀ।
ਆ ਤਾਂ ਦੋਏ ਨੇ।
ਆ ਦੇਖੋ ਅਸੀਂ ਇੱਧਰ ਇੰਨੇ ਬੁਲਬੇ ਬਾਲੇ ਪਏ, ਸਾਰੇ ਆਪਦਾ
ਉੜੀ ਪੇੜ ਤੇ ਚੜੀ।
ਆ ਬਚਿਆ, ਆ ਬਚਿਆ, ਲੈ ਲਓ, ਆ ਬਚਿਆ।
ਆਪਦਾ ਕੰਮ ਫੜਿਆ ਹੋਇਆ ਤੇ ਇੱਧਰ ਹਰਪ੍ਰੀਤ ਔਰ ਯੂਵੀ ਨੇ
ਗਗਨ ਦੀ ਤਿਤਲੀ ਉੜ ਗਈ।
ਬਚਿਆ।
ਉੜ ਗਈ। ਅੱਛਾ, ਮੇਰੀ ਮੈਂ ਇੱਕ ਤਿਤਲੀ ਬਿਠਾਈ ਆ ਹਜੇ, ਕਿੰਨੀ ਸੋਹਣੀ
ਨਾ ਬੈਠੀ ਆ।
ਮੰਮਾ ਆਲੋ।
ਲੱਗ ਰਹੀ। ਉਧਰ ਭੂਆ ਵੀ ਫੁੱਲ ਬਣਾ ਬਣਾ ਫੜਾ ਰਹੀ ਆ। ਹਾਂ, ਅੱਛਾ ਠੀਕ ਹੈ।
ਲੈ ਅੱਜ ਸਾਰਿਆਂ ਨੂੰ ਫੁੱਲ ਬਣਾਉਣ ਦਾ ਚਾਅ ਆ ਵੀ ਮੈਂ ਵੀ ਬਣਾ ਲਿਆ।
ਸਾਰੇ ਆਪ। ਹਾਂ, ਤੁਸੀਂ ਬਣਾ ਲਿਆ। ਆ ਗੋਲਡਨ ਤਾਂ ਉਹ ਤੇ ਲੱਗ ਜਾਂਦਾ ਸਟੈਂਡ ਤੇ, ਮੈਂ ਤਾਂ ਗਿਰਿਆ ਤਾਂ ਸਟੈਂਡ ਵਾਲੇ ਤੇ ਲਾ ਲੈਂਦੇ।
ਅੱਛਾ, ਚੱਲ ਕੱਢ ਲਈ ਫਿਰ, ਦੂਜਾ ਲਾ ਲਾ।
ਹਾਂ, ਇਹ ਤੇ ਫਰੋਜੀ ਲਾ ਦੋ ਹਨਾ, ਸਟੈਂਡ ਤੇ ਲਾ ਲਾਂਗੇ।
ਹਾਂ, ਸਟੈਂਡ ਤੇ ਜ਼ਿਆਦਾ ਸੋਹਣਾ ਲੱਗੂਗਾ। ਇਹਦੇ ਤਾਂ ਹੁਣ ਬਟਰਫਲਾਈ ਲਾ ਦਾਂਗੇ।
ਹਾਂ, ਅਸੀਂ ਪਹਿਲੀ ਵਾਰ ਆ ਤਿਤਲੀਆਂ ਪਹਿਲੀ ਵਾਰ ਦੇਖੀਆਂ ਅਸੀਂ। ਬਹੁਤ।
ਦੇਖੀਆਂ ਨੇ ਪਰ ਮੈंने ਕੰਧਾਂ
ਅੱਜ ਹਰਪ੍ਰੀਤ ਦੇ ਬਰਥਡੇ ਦੀ ਡੈਕੋਰੇਸ਼ਨ ਦੇਖਿਓ, ਪੂਰੀ ਅੱਤ ਆ।
ਤੇ ਲਾਈਆਂ ਹੋਈਆਂ ਉਹ ਕਰ ਰਹੀਆਂ ਨੇ।
ਪੋਚਾ ਤਾਂ ਲਾਇਆ ਵਾ।
ਹੋਰ ਆਹੀਂ ਚੱਕ ਲੈਂਦੇ ਆ, ਤਾਂ ਰੋਲੀ ਹੋ ਜਾਣਗੀਆਂ ਹੁਣ।
ਥੱਲੇ ਵੜ ਦੇ ਥੋੜਾ ਜਿਹਾ।
ਲਓ ਜੀ, ਹੁਣ ਸਾਰੇ ਬੁਲਬੁਲੇ ਭਰਤੇ। ਹਰਪ੍ਰੀਤ, ਸਾਰੇ ਚੱਕ ਕੇ ਲਿਆਓ।
ਹਾਂਜੀ।
ਐ ਚ ਪਾ ਲਓ।
ਉੱਥੇ ਹੁਣ ਬਾਹਰ ਲੋਬੀ ਚ ਲਾਵਾਂਗੇ। ਓਏ, ਕੀ ਕਰ ਰਹੇ ਯੂਵੀ?
ਜਗ੍ਹਾ ਨਹੀਂ ਹੈਗੀ।
ਜਗ੍ਹਾ ਨਹੀਂ, ਤੂੰ ਪਿੱਛੇ ਹੋ ਜਾ, ਇੰਨੀ ਤਾਂ ਜਗ੍ਹਾ ਹੈ ਪਿੱਛੇ।
ਆ ਖੋਲ ਪਰਦਾ ਖੋਲ, ਯੂ ਵੀ ਪਰਦਾ ਖੋਲ।
ਪਿੱਛੇ ਨਾ ਪਹਿਲਾਂ ਨੈਟ
ਹਾਂ, ਫਿਰ ਇਹਦੇ ਉੱਪਰ ਲੱਗਣਾ ਸੌਖਾ।
ਸਾਰੇ ਬਲੂਨ
ਪਰਦਾ ਨਹੀਂ ਖੁੱਲਿਆ ਜਾਂਦਾ ਤੇਰੇ ਤੋਂ।
ਆ ਤਾਂ ਉਹ ਕੁੰਡੀ ਜਿਹੀ ਲੱਗੀ ਵੀ ਇਹਨੂੰ ਕੁੰਡੀ
ਕਰਦੇ। ਆ ਦੇਖੋ, ਆਹ ਸਾਰੀਆਂ ਬਟਰਫਲਾਈਆਂ ਤੇ
ਲਿਆ, ਇਹਦੀ ਮਦਦ ਕਰਾ ਹਰਪ੍ਰੀਤ ਦੀ, ਸਾਰੇ ਬੁਲਬੁਲੇ ਚੱਕ ਕੇ ਲਿਆ। ਚੱਲ,
ਮੈਂ ਚੱਲੀਏ ਜਰਾ।
ਇਹਦੇ ਫਿਰ ਆਂਡੀਆਂ ਵੀ ਲੱਗੂਗੀਆਂ ਲਾਈਟਾਂ ਹੈਗੀ।
ਹੈਗੀਆਂ ਵੀ।
ਅੱਛਾ, ਮੈਂ ਕਿਹਾ ਕਿੱਧਰ ਆ, ਮੈਂ ਸਾਈਡ ਤੇ ਲਾਉਂਗੀ,
ਆਹ ਜਿੱਥੇ ਲਾ ਰਹੇ ਹਾਂ।
ਠੀਕ ਆ।
ਸਾਈਡ ਤੇ
ਚਾਚੂ ਦਾ ਬਰਥਡੇ ਆ ਮੰਮਾ, ਉਹ ਲਾ
ਅੱਛਾ,
ਐ, ਸਾਈਡ ਐ ਕਰਕੇ ਐਵੇਂ ਸਾਈਡ ਤੇ ਦੋ ਲਾਉਂਗੀ।
ਦੇ।
ਨਹੀਂ ਉਹ ਤਾਂ ਠੀਕ ਹੈ, ਉਹ ਖੁੰਝਾ ਜੇ ਕਿਵੇਂ ਕਵਰ ਕਰੂੰਗੇ? ਉੱਥੇ ਇੱਕ ਲਾ ਦਈਏ ਨਾ ਕੋਈ।
ਇੱਥੇ ਕੁਝ ਹੋਰ ਲਾ ਦੋ,
ਆਹੋ,
ਹੋਰ ਲਾ ਦਾਂਗੇ, ਹੋਰ ਬਥੇਰਾ ਪਿਆ।
ਕੁਝ ਹੋਰ ਲਾ ਦੂੰਗੇ।
ਠੀਕ ਹੈ, ਠੀਕ ਹੈ।
ਹੋਰ ਲਾ ਦੇ।
ਬੁਲਬੁਲੇ ਪਏ ਆ ਬਾਲੇ ਵੇ ਉਹਨਾਂ ਦਾ ਕੁਝ ਹੋਰ।
ਨਾ ਹੈਗਾ ਤਾਂ ਬਹੁਤ ਕੁਛ ਆ।
ਠੀਕ ਆ, ਠੀਕ ਆ, ਬਸ।
ਮੈਂ ਇਹਨੂੰ ਗੋਲਾਈ ਕਰ ਦੇ ਰਹੀ ਆ।
ਉਹ ਆਹੀ ਲਾ ਦਾਂਗੇ ਜਿਹੜੇ ਸੱਪ ਸਪੂਲੀ ਜੇ ਕਹਿੰਦੇ
ਹਾਂ, ਉਹ ਲਾ ਦੋ, ਠੀਕ ਆ।
ਹਨਾ।
ਹਾਂ, ਉਹ ਲਾ ਦਾਂਗੇ, ਇਹ ਸੈੱਟ ਕਰ ਦੂੰਗਾ। ਲੋ ਜੀ, ਇੰਨੀ ਮੈਂ ਆਹ ਬਣਾਤੀ। ਇਹ ਜਿਨ੍ਹਾਂ ਨੇ ਵੀ ਭਈ ਬੁਲਬੁਲੇ ਇਸ ਪਿੰਡ 'ਚ ਹਰਦਾਸਪੁਰ 'ਚ ਲਵਾਣੇ ਹੋਏ ਸਾਨੂੰ ਚਾਹ ਮਾਂ ਮੈਨੂੰ ਕੱਲੀ ਨੂੰ ਨਹੀਂ, ਪੰਜ ਜਣੇ ਅਸੀਂ, ਚਾਰ ਹੈ, ਚਾਰ ਹੈਗੀਆਂ,
ਇਹ ਇਹਦੇ ਵਿੱਚ ਕਿੰਨਾ ਸੋਹਣਾ ਲੱਗਦਾ। ਆਓ ਗਗਨ, ਗਗਨ ਡੈਕੋਰੇਸ਼ਨ।
ਚਾਰ।
ਚਾਰਾਂ ਨੂੰ ਬੁਲਾ ਲਿਓ।
ਹਾਂ, ਇਹ ਫਿਰ ਬੌਸ ਆ ਸਾਰਿਆਂ ਦਾ ਲਾਣੇਦਾਰ।
ਉਹ ਤਿਤਲੀ ਸਿੱਧੀ ਕਰੋ ਪੀਲੇ ਵਾਲੇ ਦੀ।
ਹਾਂ ਬੌਸ ਮੈਂ, ਆਰਡਰ ਮੇਰੇ ਕੋਲ ਆਉਂਗੇ, ਲੈ ਕੇ ਆਪਣੀ ਟੀਮ ਨੂੰ ਆਇਆ ਕਰੂੰਗੀ ਮੈਂ।
ਹੈ ਹੈ ਆ ਪੀਲੇ ਵਾਲੇ ਦੀ ਸਿੱਧੀ ਕਰੋ ਤਿਤਲੀ, ਪੀਲੇ ਵਾਲੇ ਦੀ।
ਲੋ ਜੀ, ਮੇਰਾ ਕੰਮ ਗਿਆ ਸਾਰਾ ਨਿਬੜ।
ਫੁੱਲ ਵੀ ਨਹੀਂ ਹੋ ਰਿਹਾ।
ਉਧਰ ਅਬੂ ਵੀ ਆ ਗਿਆ, ਅਬੂ ਸਪੋਲੀਆਂ ਨਾਲ ਖੇਡਣ ਲੱਗ ਗਿਆ। ਅਬੂ, ਉਹ ਸਾਹਮਣੇ ਕਿਆ ਹੈ? ਉਹ ਦੇਖ ਲੈ, ਮੈਂ ਸਜਾਇਆ ਹੈ, ਕਿੰਨਾ ਸੋਹਣਾ ਸਜਾਇਆ, ਕਿੰਨਾ ਸੋਹਣਾ ਲੱਗ ਰਿਹਾ ਨਾ, ਸੋਹਣਾ ਲੱਗ ਰਿਹਾ ਬਹੁਤ।
ਸੋਹਣਾ ਲੱਗ ਰਿਹਾ।
ਮੈਂ ਕਹਿੰਦੀ ਆਹ ਸਪੋਲੀਏ ਹੀ ਫੁੱਟੇ ਜਾ ਰਹੇ ਇਹਨਾਂ ਦੇ।
ਉਹ ਜ਼ਿਆਦਾ ਭਰ ਲੈਣਾ ਨੇ।
ਹੋਰ ਜ਼ਿਆਦੇ ਤੇ ਜ਼ਿਆਦੇ ਸਵੇਰ ਦੇ ਤਾਂ ਲੱਗੇ ਪਏ ਇਹਨਾਂ ਨੂੰ ਭਰਨ। ਅਬੂ ਤਾਂ ਇਹਨਾਂ ਨਾਲ ਖੇਡ ਰਿਹਾ। ਬਸ ਹੁਣ ਮੈਂ ਚੱਲਾਂ ਹਨਾ, ਚੱਲੀਏ ਆਪਾਂ ਹੁਣ, ਮੈਂ ਤਿਆਰ ਹੋ ਜਾ, ਬਸ ਮੈਂ ਚੱਲੀ।
ਹੋਰ ਮੈਂ ਤੁਹਾਨੂੰ ਲੈਣ ਆਈ ਸੀ। ਤੇ ਹੁਣ ਅਸੀਂ ਘਰ ਚੱਲੇ, ਮੈਂ ਤਾਂ ਸੂਟ ਬਦਲਿਆ ਹੀ ਸੀਗੀ, ਦੀਦੀ ਨੇ ਬਦਲਣਾ ਬਸ ਹੁਣ।
ਯੈਸ, ਮੈਂ ਹੁਣ ਤਿਆਰ ਹੋ। ਯੂ ਵੀ ਚੱਲ, ਪਟਕਾ ਪੁਟਕਾ ਬੰਨ ਕੇ ਆਈ, ਆ ਜਾ, ਤਿਆਰ ਹੋ ਰਿਹਾ, ਆ ਜਾ। ਆ ਤੂੰ ਵੀ ਤਿਆਰ ਹੋ ਜਾ ਹਰਪ੍ਰੀਤ, ਆ ਜਾ।
ਫਿਰ 2 ਵਜ ਗਏ, ਕਿੰਨੇ ਵਜੇ?
ਲਓ ਜੀ, ਅਸੀਂ ਤਿਆਰ ਹੋਣ ਚੱਲੇ ਹੈ।
2:15 ਵਜੇ, 2:30 ਵਜੇ ਆ ਜਾਂਗੇ।
ਹਾਂ,
ਹਾਂ, 2:30 ਵਜੇ ਆ ਜਾਈਏ? ਹਾਂ, 2:30 ਵਜੇ ਆ ਜਾਈਏ। ਚੱਲ ਆਬੂ, ਆਬੂ, ਆਬੂ ਨੂੰ ਚੱਕ ਲਾ। ਆਬੂ ਦੇ ਸਪੋਲੀਏ ਜੇ ਵੀ ਅਸੀਂ ਲਿਆ।
ਚੱਕ ਲੈ ਪੁੱਤ।
ਚੱਕ ਲੈ।
ਆ ਜਾ।
ਚੱਕਿਆਂ ਨਹੀਂ ਜਾ ਰਿਹਾ, ਬਾਹਾਂ ਦੁਖ ਰਹੀਆਂ ਨੇ।
ਲਓ ਜੀ, ਹੁਣ ਮੈਂ ਤਿਆਰ ਹੋ, ਅਸੀਂ ਰਹਿ ਗਏ ਤਿਆਰ ਹੋਣੇ ਤੋਂ ਬਸ।
ਕੋਈ ਨਾ, ਤਿਆਰ ਛੇਤੀ ਹੋ ਜਾਂਦੇ ਆ।
ਤਿਆਰ ਹੋ ਕੇ ਜਦ ਆਵਾਂਗੇ ਉਰੇ ਸਾਰੀ ਸਾਫ ਸਫਾਈ। ਉਹ ਲੈ, ਜਾਣ ਤੋਂ ਪਹਿਲਾਂ ਗਿਰ ਗਿਆ।
ਸਾਰੇ ਆ ਰਹੇ ਨੇ ਕਹਿੰਦੇ।
ਅਪਸ਼ਗਨ ਹੋ ਗਿਆ, ਅਪਸ਼ਗਨ।
ਨਹੀਂ ਹੋਇਆ, ਇਹਨੂੰ ਲਾਈ ਜਾਂਦੇ, ਉਤਰੀ ਜਾਂਦੇ ਨੇ। ਚਲੋ ਜੀ, ਆਏ ਹਾਏ, ਤਿਆਰ ਹੋਈਏ, ਤਿਆਰ ਹੋਈਏ।
ਆ ਰਹੀ ਹੈ।
ਮੈਂ ਕੱਪੜੇ ਨਹੀਂ ਪਾਏ ਫਿਰ ਯੂਵੀ ਦੇ ਵੀ ਉਹ ਬਣਨਾ ਆ।
ਆ ਕੀ ਲਿਆਇਆ?
ਖੇਡ ਖਿਡੌਣੇ ਸਪੋਲੀਏ ਜੇ ਲੈ ਕੇ ਆਇਆ ਖੇਡਣ ਨੂੰ।
ਖੜ ਜਾਓ।
ਆ ਕੀ ਅਬੂ?
ਇਹ ਬਾਲੇ ਪਏ ਤੇ ਇਹਨਾਂ ਦੇ ਸਵੇਰ ਦੇ, ਸਵੇਰ ਦੇ ਬਾਲ ਰਹੇ ਤੇ ਇਹ।
ਆ ਕੀ ਅਬੂ?
ਚਲੋ ਜੀ, ਅਸੀਂ ਤਾਂ ਚੱਲੇ, ਤਿਆਰ ਸ਼ਿਆਰ ਹੋ ਗਏ। ਆ ਮੈਂ ਨਹੀਂ ਲੈਣਾ, 100 ਮੈਨੂੰ ਫੜਾਤਾ।
ਕਿਉਂ? ਆ 200 ਤੁਹਾਨੂੰ ਦਿੱਤਾ, ਕੀ ਕਰਨਾ
ਆ ਕਹਿੰਦਾ ਅਸੀਂ ਦੇ ਦਾਂਗੇ।
ਐਨੇ ਥੋੜੀ।
ਫਿਰ? ਮੈਂ ਤਾਂ ਊਂ ਤੜਾ ਕੇ ਲਿਆਇਆ ਫਿਰ ਉੱਥੇ ਦੇ ਸਟੰਪ ਤੋਂ।
ਕਿੱਥੋਂ?
ਮੈਂ ਕਿਹਾ 100 100 ਦੇ ਦਾਂਗੇ।
ਉਹ ਤਾਂ ਫਿਰ ਮੇਰੇ ਕੋਲ ਵੀ ਹੈ ਤੇ 100 100 ਦੇ ਟੁੱਟੇ 500 ਲੈ।
ਫਿਰ ਮੈਨੂੰ ਘਬਰਾਤਾ, ਮੈਨੂੰ ਤਾਂ ਇਹਨਾਂ ਹੋਣਾ ਹੀ ਟੁੱਟੇ ਦੇ
ਉਹ ਯੂਵੀ ਦੇ ਬਰਥਡੇ ਦੇ ਇਕੱਠੇ ਤਾਂ ਹੋਏ ਪਏ ਤੇ 100 100 ਦੇ।
ਚੱਲ ਰੱਖ ਲਾ, ਮੈਂ ਤਾਂ ਤਾਂ ਫੜਾ ਕੇ ਲਿਆਇਆ
ਜਾ ਦੇ ਰਿਹਾ ਦਿਮਾਗ ਚੋਂ ਨਿਕਲ,
300 ਰੁਪਈਆ ਦਾ ਮੈਂ ਤਾਂ ਹੀ ਤੜਾ ਕੇ ਲਿਆ।
ਮੇਰੇ ਕੋਲ ਵੀ 100 100 ਦੇ ਟੁੱਟੇ ਹੋਏ ਤਾਂ।
ਫੇਰ ਘਰਾਂ ਲੈ, ਪਹਿਲਾਂ ਤੁਹਾਨੇ
ਦਿਮਾਗ ਚੋਂ ਨਿਕਲ, ਮੈਨੂੰ ਤਾਂ ਇਹਨਾਂ ਹੋਣਾ ਹੀ ਨਹੀਂ।
ਆ ਚੱਕੇ ਨੇ ਜਾਂਦੀ ਅਬੂ।
ਘਰਾਂ ਨਹੀਂ ਪੁੱਛੇ, ਪਹਿਲਾਂ ਘਰਾਂ ਤਾਂ ਪੁੱਛੋ।
ਮੈਂ ਤਾਂ ਇੰਜ ਮੈਂ ਚੱਲ ਕੇ ਹੋਣੇ ਮੇਰੇ ਜਾ ਦੇ ਰਿਹਾ।
ਤੇ ਨਾ ਚਲਾਏ ਕਿੱਥੇ ਆ, ਜੇ ਕਿਤੇ ਗਏ ਹੀ ਨਹੀਂ ਅਸੀਂ।
ਚੱਪਲਾਂ ਤਾਂ ਟੁੱਟ ਲੈਣੀਆਂ।
ਹਾਂ।
ਆ ਜਾ ਤੂੰ।
ਆ ਵੀ ਆਊਗਾ ਨਾਲ।
ਹੈ ਇਹ ਖਾ ਕੇ ਆਊਗਾ। ਚਲੋ ਜੀ, ਅਸੀਂ ਚੱਲੇ ਤਿਆਰ ਸ਼ਿਆਰ ਹੋ ਕੇ। 2:45 ਦਾ ਟਾਈਮ ਹੋ ਗਿਆ। ਯੂਵੀ ਤਾਂ ਭੱਜ ਗਿਆ
ਉਹ ਤਾਂ ਕੱਦਾ ਸਵੇਰ ਦਾ ਹੀ ਉੱਥੇ, ਹੁਣ ਕਿੱਥੇ ਜਾਣਾ ਉਹਨੇ?
ਸਵੇਰ ਦਾ ਸੀ।
ਚੰਗਾ ਬੀਬੀ, ਚੱਲੇ ਅਸੀਂ।
ਚਲੋ ਚੱਲੀਏ।
ਆ ਜਾ।
ਆ ਜਾ।
ਔਰਾਂ ਨੂੰ ਲੰਘੀਏ।
ਹਾਂ, ਉਰੇ ਨੂੰ ਆ ਇੱਧਰ ਪਿੱਛੇ ਨੂੰ ਚੱਲ ਜਾਂਦੇ।
ਇੱਧਰ ਨੂੰ ਚੱਲ ਜਾਓ ਪਿੱਛੇ ਨੂੰ।
ਅਸੀਂ ਚੱਲੇ ਹੁਣ ਹਰਪ੍ਰੀਤ ਦੇ ਬਰਥਡੇ ਤੇ ਤਿਆਰ ਸ਼ਿਆਰ ਹੋ ਕੇ।
ਵੱਡੇ ਛੱਡੇ ਵੱਡੇ ਛੱਡੇ ਪ੍ਰੋਗਰਾਮ।
ਆ ਸੀ ਹੁਣ ਬਰਥਡਿਆਂ ਦਾ ਸੀਜ਼ਨ ਸ਼ੁਰੂ ਹੋ ਗਿਆ। ਹੁਣ ਇਹ ਤੋਂ ਬਾਅਦ ਕਿਹਦਾ ਹੋਊਗਾ? ਕਿਸੇ ਦਾ ਵੀ ਨਹੀਂ।
ਹੁਣ ਤਾਂ ਤਿਉਹਾਰਾਂ ਸੀਜ਼ਨ ਸ਼ੁਰੂ ਹੋਣਗੇ ਅਗਸਤ ਸਤੰਬਰ, ਅਗਸਤ ਸਤੰਬਰ 'ਚ ਜ਼ਿਆਦਾ ਵੱਡੇ ਹੁੰਦੇ ਨੇ।
ਉਹਦਾ ਹੋਊਗਾ ਸਹਿਜ ਦਾ ਹਨਾ, ਉਹਦਾ ਦੁਸਹਿਰੇ ਵਾਲੇ ਦਿਨ ਹੁੰਦਾ, 24 ਅਕਤੂਬਰ ਨੂੰ ਹੁੰਦਾ ਉਹਦਾ।
ਉਹਦਾ ਅਗਲੀ 24 ਦਾ ਹੈ।
ਹਾਂ, ਅਗਲੀ 24 ਅਕਤੂਬਰ। ਉਹਦਾ ਦੂਰ ਪਿਆ ਫਿਰ, ਬਹੁਤ ਦੂਰ ਆ।
ਦੁਸਹਿਰੇ ਨੂੰ।
ਉਹ ਤਾਂ ਹੀ ਫਿਰ ਰਿਹਾ ਹਰਪ੍ਰੀਤ। ਇੱਥੇ ਬਹਿ ਜਾਓ। ਨਹੀਂ, ਉਹ ਉੱਥੇ ਬਹਿ ਜਾਓ, ਕਿਉਂਕਿ ਜੇ ਆ ਬੁਲ ਆਹ ਲਾ ਲੇ, ਆਹ ਬੁਲਬੁਲੇ ਸਾਰੇ ਉੱਡ ਜਾਣੇ ਆ। ਮਾਸਾ ਮਾਸਾ ਲਾਏ
ਹੈ ਤਾਂ ਹੈ ਨਹੀਂ ਕੋਈ।
ਨਾ, ਤਿਆਰ ਹੋ ਰਹੇ ਹੋਣੇ ਆ। ਲਾ ਲਓ।
ਲਓ ਜੀ ਕੇਕ।
ਮੇਰਾ ਬਰਥਡੇ।
ਮੇਰਾ ਬਰਥਡੇ।
ਨਾ ਹੈਗੀ ਉਹ ਤਾਂ ਹੁੰਦੀ ਉਹ ਵਿੱਚ।
ਤੈਨੂੰ ਕੋਈ ਨਹੀਂ ਪੁੱਛ ਰਿਹਾ। ਮੰਮਾ ਇਹਨੂੰ ਵੀ, ਮੰਮਾ ਨੂੰ ਵੀ ਦੇਖ ਲਓ।
ਉਧਰ ਦੇਖ ਲਓ ਵਿਚਾਰੇ।
ਲਓ ਜੀ, ਕੇਕ ਆ ਗਿਆ।
ਪਿੱਛੇ ਹੋ ਕੇ ਦਿਖਾ।
ਹਰਪ੍ਰੀਤ ਸਿੰਘ।
ਕਿੱਦਾਂ ਉੱਠਣਾ ਹੈ?
ਮੇਰਾ ਨਾਮ।
ਅਸੀਂ ਡੈਕੋਰੇਸ਼ਨ ਕਰ ਹੋਰ
ਕੌਣ? ਉਹ ਦੇਖ ਬੇਬੇ ਕੱਢ ਲਓ।
ਉਹਦੇ ਹੀ ਪਤਾ ਵੀ ਸਾਨੂੰ ਜਦ ਤੁਸੀਂ ਆਏ ਤੇ
ਕੱਪਕੇਕਸ। ਇਹਦੇ ਵਿੱਚ ਕੀ ਆ?
ਆ ਨਾਲੇ ਬਣਵਾ, ਨਾਲੇ ਇਹਦਾ ਡਿਜ਼ਾਈਨ
ਕੱਪਕੇਕਸ।
ਅੱਛਾ, ਨਾਲ ਮਿਲੇ ਨੇ।
ਇਹਨੇ ਕਹਿ ਕੇ ਬਣਵਾਇਆ ਐਵੇਂ ਦਾ।
ਠੀਕ ਹੈ, ਠੀਕ ਹੈ। ਆਹ ਕੋਲ ਰੱਖ ਲਓ ਇਹਦੇ, ਆਹ ਸਾਈਡ ਤੇ ਕੋਲ ਰੱਖ ਲਓ,
ਉਰੇ ਸਾਈਡਾਂ ਤੇ ਰੱਖ।
ਅੱਛਾ, ਕੱਪ ਕੇਕ ਨੇ
ਇੱਥੇ ਕੋਲ ਰੱਖ ਲਓ।
ਗਰਮੀ ਬਹੁਤ ਸੀ, ਮਤਲਬ ਨੀਂਦ ਬੜੀ ਪਈ।
ਮੈਂ ਤਾਂ ਹੀ ਨਹੀਂ ਅਸੀਂ ਉਹ ਕਰਿਆ।
ਲਓ ਜੀ, ਕੱਟਣ ਦੀ ਤਿਆਰੀ ਹੋ ਗਈ।
ਨੀਂਦ ਉਰੀ ਉਤਰ ਜਾਂਦੀ ਸਾਰੀ।
ਆ ਦੇਖੀ, ਤੇਰਾ ਨੇੜੇ ਲਾ, ਨੇੜੇ।
ਆਰਾਮ ਨਾਲ ਸੌਂਦੀ।
ਨਾ ਨੀਂਦ ਤੇਰੀ ਉਤਰ ਜਾਂਦੀ।
ਆ ਦੂਰ ਰੱਖਿਆ ਹੈ।
ਥੋੜਾ ਟੇਢਾ ਲੱਗ ਰਿਹਾ ਆ, ਨੀਲੂ ਉਰੇ ਕਰ ਲਓ।
ਚਾਚਾ ਇਹਨਾਂ ਨੂੰ ਇਕੱਠਾ ਕਰ ਸਾਡੇ ਨੂੰ ਤਾਂ।
ਉਹ ਤਾਂ ਬੜਾ ਕੱਟ
ਹਾਂ, ਮੈਂ ਇਕੱਠਾ ਹੀ ਕਹਿ ਰਹੀ ਹਾਂ, ਇਹ
ਨਾ ਹੁਣ ਤਾਂ ਉਹ ਨਿਕਲ ਗਈ, ਖਰਾਬ ਹੋ ਗਈ।
ਓਏ, ਇਧਰ ਹੈਪੀ ਬਰਥਡੇ ਆ।
ਖਰਾਬ ਹੋ ਜੂਗੇ ਨਾ।
ਹਾਂ, ਰਹਿਣ ਦੋ।
ਨਹੀਂ ਨਹੀਂ, ਆਇਆ।
ਬਸ ਬਸ, ਠੀਕ ਹੈ, ਹੁਣ ਚੱਕ ਹੋ ਗਈ ਬਸ।
ਹਾਂ, ਬਸ ਠੀਕ ਹੈ, ਠੀਕ ਹੈ, ਠੀਕ ਹੈ। ਹਾਂ,
ਹਾਂ, ਐਵੇਂ ਇਕੱਠਾ ਹੋ
ਰਾਤ ਫਿਰ ਦਵਾਈ ਦੇ ਦੇ ਕੱਢ ਰਹੇ ਨੇ।
ਲਓ ਜੀ, ਤਿਆਰੀ ਹੋ ਗਈ, ਬਸ ਹੁਣ ਕੇਕ ਕੱਟਣ ਦੀ ਤਿਆਰੀ ਹੈ, ਸਾਰਾ ਕੰਮ ਹੋ ਗਿਆ।
ਕਰ ਦੋ ਸ਼ੁਰੂ, ਮਾਚਿਸ ਲਾ ਲਓ।
ਇੱਥੇ ਬਾਹਰ।
ਕੇਕ ਨੂੰ ਹੀ ਅੱਗ ਲੱਗ ਜੂ ਜੇ ਮੈਂ ਲਾਉਣ ਲੱਗ ਗਿਆ।
ਹਾਂ ਪੁੱਤ,
ਹਾਂ।
ਹਾਂ ਪੁੱਤ,
ਮੰਮਾ, ਮੰਮਾ,
ਹਾਂ, ਇਹਨੂੰ ਇੱਥੇ ਇਹ ਕੇਕ ਕੂਕ ਵਿੱਚ ਜਾਊਗਾ ਸਾਰਾ ਕੁਝ।
ਇਹਨੂੰ ਉੱਪਰ ਬਿਠਾ ਦੇ ਉਹਦੇ, ਉੱਪਰ ਬਿਠਾ ਦੇ।
ਚਲੋ ਆ ਜਾਓ।
ਸਾਰੇ ਗਾਓ ਹੈਪੀ ਬਰਥਡੇ।
ਸਾਰੇ ਬੋਲੋ ਜੈ ਮਾਤਾ ਦੀ।
ਸਾਰੇ ਕਹੋ ਹੈਪੀ ਬਰਥਡੇ।
ਸਾਰੇ ਬੋਲੋ ਹੈਪੀ ਬਰਥਡੇ, ਜ਼ੋਰ ਸੇ ਬੋਲੋ ਹੈਪੀ।
ਓ ਹੈਪੀ
ਆ
ਚੱਲ ਬਿਠਾ ਤਾਂ ਸਹੀ।
ਬਰਥਡੇ।
ਆ ਤੁਸੀਂ ਆ ਜਾਓ ਇਹਦੇ ਨਾਲ।
ਚਲੋ,
ਆਵੋ, ਡੈਕੋਰੇਸ਼ਨ ਤਾਂ ਖਰਾਬ ਕਰਦੀ ਜਾਲੀ ਵਿੱਚ।
ਇਹਨੂੰ ਵਿੱਚ ਇਹਨੇ ਇੱਕੋ ਜਾਲੀ ਧਰ ਕੇ ਸਾਰੇ ਤਾਰ ਦੇ।
ਲੈ ਮੈਨੂੰ ਫੜਾ ਸਾਰੇ ਲਾ ਦੇ ਨੇ ਲਾਈਟ ਹੀ
ਜਾਲੀ ਕਰ ਲੈਣੀ ਆ। ਚੱਲ ਗੋਦੀ ਚੱਕ ਆ ਪੰਜਾਬੀ ਇਹਦੀ ਉੱਪਰ ਕਰ।
ਗੋਦੀ ਚੱਕ ਲਓ, ਹਾਂ, ਗੋਦੀ ਚੱਕ ਲਓ, ਗੋਦੀ ਇਹਨੂੰ।
ਹਾਂ, ਇਹਦਾ ਐ ਨਹੀਂ ਪਤਾ ਕੇਕ ਤੇ ਉਹ ਮਾਰੇ।
ਨਹੀਂ ਕਰਦਾ।
To you, happy birthday to you, happy birthday dear Harpreet, happy birthday to you.
Happy birthday to me. Happy birthday to me. Happy birthday to you.
ਚੱਲ ਹੁਣ ਕੱਟ।
May God bless you.
Bless you, may God bless you, may God bless you, happy birthday Harpreet.
May God bless you. May God bless you. Happy birthday to me. Happy birthday.
ਧੱਕੇ ਵੱਜ ਰਹੇ ਆ।
ਮੈਨੂੰ ਪਤਾ ਨਹੀਂ ਫੋਟੋ ਕਹਿੰਦੇ ਖਿੱਚਦਾ।
ਇਹ ਵੀਡੀਓ ਆ, ਫੋਟੋ ਸ਼ੂਟ, ਫੋਟੋ ਮੈਂ ਕੈਮਰਾ।
ਮੈਂ ਕਹਾ ਵੀ ਪਿੱਛੇ ਰਹਿ ਗਏ।
ਲਓ ਜੀ, ਗਿਫਟ।
ਲਓ ਜੀ, ਚੱਲ ਤੇਰਾ ਗਿਫਟ ਆ।
ਮੇਨ ਬੰਦਾ
ਖੜ ਜਾ, ਕੋਲੇ ਖੜ ਕੇ ਫੋਟੋ ਖਿੱਚੋ। ਫੋਟੋ ਖਿੱਚਦਾ।
ਹਾਂ, ਚੱਲ ਬਸ ਲੈ।
ਚੱਲ ਹੋ ਗਈ ਔਨ, ਐ ਰੱਖਿਓ।
ਚੱਲ ਚਲੋ।
ਚਲੋ।
ਹਾਂ, ਕਰ ਲਓ ਸਟਾਰਟ।
ਹੈਪੀ ਦਾ ਮੂੰਹ ਖੋਲ ਲਵੇੜਦਾ।
ਆ ਜਾ।
ਉਹ ਕਹਿੰਦੇ ਮੂੰਹ ਲਵੇੜੇ ਬਿਨਾਂ ਪਤਾ ਨੀ ਲੱਗਦਾ ਚੱਲ।
ਹਾਂ,
ਆ ਫੜੋ, ਚਾਚੂ ਦੀ ਵਾਰੀ ਆ।
ਹਾਲੇ ਤਾਂ ਮੇਨ ਬੰਦੇ ਦੀ ਵਾਰੀ ਆਉਂਦੀ ਆ।
Happy birthday.
ਉਧਰ ਆ ਕੇ ਕਹਿੰਦਾ ਚਾਚੂ ਆ ਜਾਓ, ਮੈਂ ਕਿਹਾ ਮੈਂ ਨਾ ਆਵਾਂ।
ਇਹਦਾ ਦੋਸਤ ਮੇਰੇ ਬਾਰੇ ਨਾਲੇ ਖੜਾ, ਇੱਕ ਮਿੰਟ ਨਹੀਂ ਇਹਨੂੰ ਬੋਲ ਨਹੀਂ ਕਰਨਾ।
ਲੈ ਹਰਪ੍ਰੀਤ।
ਸਹੀ ਗੱਲ ਆ।
ਇਹ ਵੀ ਮੇਰੇ ਬਰਥਡੇ ਤੇ ਮੇਰੇ ਕੋਲ ਹੀ ਬੈਠਾ ਸੀ।
ਖੜੋ।
ਇੱਕ ਸਾਡੇ ਵਾਲੇ ਫੋਨ ਤੇ ਖਿੱਚ ਦੋ।
ਲੈ ਤੇ ਖਿੱਚ ਦੇ।
ਚੱਲ ਆ ਫਿਰ ਇੱਕ ਨਾਲ ਇੱਕ ਫਰੀ।
ਉਹ ਚਾਚਾ ਚੱਲ ਇੱਕ ਐਵੇਂ ਖਿੱਚਦਾ ਸਿੱਧੀ।
ਇਹ ਆ ਦੋਵਾਂ ਨੂੰ ਲਵੇੜਨਾ ਹੈ।
ਹਾਏ ਹਾਏ, ਅੱਗ ਵੀ ਲਿਬੜ ਗਈ। ਖਿੱਚ ਹੋ ਗਈ, ਖਿੱਚ ਹੋ ਗਈ।
ਖੜ ਜਾ।
ਕੱਲ ਵੀ ਚੰਗੀ ਗਿਆ।
ਫੋਟੋ।
ਖਿੱਚ ਦੋ।
ਕਿੰਨਾ 100 ਰੁਪਏ ਦਊਗਾ।
ਲੱਗ ਗਈ।
ਲੋ ਜੀ, ਕੇਕ ਕਟਿੰਗ ਹੋ ਗਈ ਤੇ ਹੁਣ ਸਾਰਿਆਂ ਨੂੰ ਵੰਡ ਦਈਏ।
ਦੇਣ ਲੱਗਿਆ ਪਲੇਟਾਂ। ਪਲੇਟਾਂ ਇੱਥੇ ਲਿਆਓ।
ਪਰ ਆਹ ਚਮਚੇ ਦਾ ਹੀ ਵਾਧੂ ਹੈ।
ਵਾਧੂ ਨੇ ਆ ਚਮਚੇ।
ਕੇਕ ਬੰਦੇ ਸੀ ਆਪਣੇ ਆਪਣੇ।
ਤੁਹਾਡਾ ਸੂਟ ਸੋਹਣਾ ਲੱਗ ਰਿਹਾ।
ਲੈ ਮੈਂ ਕਟਿੰਗ
ਸੋਹਣਾ।
ਸੋਹਣਾ ਨਾ।
ਕਰ ਕਰਕੇ ਕਰਾਂ।
ਇਹ ਸੂਟ ਨਾ ਬਹੁਤ ਜ਼ਿਆਦਾ ਪਰ ਅੱਖ ਬਹੁਤ ਹੀ ਹੈ, ਮੇਰੇ ਆਉਂਦਾ ਨਹੀਂ ਤਾਂ ਹੈਗਾ ਕਿਉਂਕਿ ਇਹ ਨਰਿੰਦਰ ਦਾ ਹੈ।
ਹਾਂ, ਕਟਿੰਗ ਕਰ ਦੋ, ਮੈਂ ਫੜਾਈ ਜਾਊਂਗੀ। ਹਾਂ, ਮੈਂ ਪਾ ਦਿਓ ਪਹਿਲਾਂ, ਕੋਈ ਨਾ, ਫਿਰ ਅੰਦਰ ਹੋਰ ਧਰ ਲਿਆ ਮੈਂ।
ਹਾਂ, ਹੋਰ ਹੋਰ ਕਰਾ ਲਿਆ।
ਧਰ ਲਿਓ। ਲੈ ਲੈ ਲੈ, ਗਿਆ ਗਿਆ ਗਿਆ। ਔਨ ਹੀ ਨਹੀਂ ਹੋਇਆ, ਵੀਡੀਓ ਬਣ ਰਹੀ ਹੈ, ਕੈਮਰਾ ਔਨ ਹੀ ਨਹੀਂ ਤਾਂ ਹੁਣ ਹੋਇਆ। ਚਲੋ ਆਪਾਂ ਖਾਈਏ ਹੁਣ।
ਹਾਂ ਬਸ ਆ ਤਿੰਨ ਉਹੀ ਰਹਿ ਗਏ, ਆਪੋ ਹੀ ਰਹਿ ਗਏ।
ਹਾਂ, ਪਹਿਲਾਂ ਆਪਣਾ ਖਾ ਲਓ।
ਚਮਚੇ ਧਰ ਲਾ।
ਹਾਂਜੀ ਮੰਮਾ।
ਆਈ ਕਰ।
ਮੇਰੀਆਂ ਉਂਗਲੀਆਂ ਨੂੰ ਲੱਗਿਆ ਵਾ, ਮੈਂ ਉਂਗਲੀਆਂ ਚੱਟ ਰਹੀ ਹਾਂ।
ਆ ਜਾਓ, ਚਲੋ ਆਪਾਂ ਖਾਈਏ ਹੁਣ।
ਯੂ ਵੀ ਜਾ ਬਾਹਰ ਚੱਲ, ਬਾਹਰ ਬਹਿ ਜਾ।
ਆ ਜਾ ਬਾਹਰ ਆ।
ਲੈ ਕੇ ਚਮਚੇ।
ਹਾਂ, ਲੈ ਲਈ।
ਆ ਜਾਓ।
ਇੱਧਰ ਆ ਜਾ।
ਹਲੇ 4 ਵਜੇ।
ਦੇਖ ਰਾਣੀ ਕਿੰਨੀ ਕੁ ਪਾਵਾਂ, ਦੇਖੀ।
ਚੱਕ ਲਿਆ ਪਲਾਸਟਿਕ ਦੇ ਹੋਰ।
ਬਸ ਥੋੜੀ ਜਿਹੀ।
ਹੋਰ ਹੈਗੇ ਨੇ ਗਲਾਸ ਅੰਦਰ? ਚੱਕ ਲਿਆ।
ਗਲਾਸ ਦਾ ਖਾਂਦੇ
ਚਲ, ਇਹਨਾਂ ਨੂੰ ਭੇਜਣਾ ਟਿਊਸ਼ਨ।
ਲੋ ਜੀ, ਹੁਣ ਇਹਨਾਂ ਨਿਆਣਿਆਂ ਨੇ ਟਿਊਸ਼ਨ ਜਾਣਾ, ਤਾਂ ਕਰਕੇ ਅਸੀਂ ਫਟਾਫਟ ਕੰਮ ਨਿਬੇੜ ਰਹੇ
ਇਹਦਾ
ਸਹੀ ਗੱਲ ਆ,
ਆ।
ਕੱਪਾਂ 'ਚ ਮਾਰ ਰਿਹਾ।
ਇਹਨੇ ਕਿਤੇ ਨਹੀਂ ਜਾਣਾ, ਇਹਨੂੰ ਵਾਧੂ ਕਾਹਲੀ ਲੱਗੀ ਪਈ ਆ।
ਇਹਨੇ ਨਹੀਂ ਜਾਣਾ, ਇਹ ਤਾਂ ਉਹੀ ਲੇਟ ਕਰਾ ਰਿਹਾ ਬਸ।
ਇਹ ਤਾਂ ਕੱਪਾਂ 'ਚ ਮਾਰਿਆ।
ਹੋਰ
ਇਹ ਪਕੌੜੀਆਂ ਖਾ ਲਈ ਨਾ।
ਇਹਨੂੰ ਤਾਂ ਸ਼ਾਮ ਨੂੰ ਵੀ ਖਿਲਾ ਦੇ ਤਾਂ ਵੀ ਠੀਕ ਆ।
ਹਾਂ,
ਸ਼ਾਮ ਨੂੰ ਵੀ ਖੜਾ ਤਾਂ ਵੀ ਠੀਕ ਆ।
ਚਲੋ ਜੀ।
ਰੋ ਪਿਆ, ਕੀ ਹੋ ਗਿਆ? ਗਿਰ ਗਿਆ।
ਨਾ ਰੋਣ ਲੱਗਿਆ ਤਾਂ ਉਹਦੇ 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 ਖਾਜ ਕਰ ਰਿਹਾ ਉਹਦੇ।
ਆ ਲੱਗਿਆ।
ਚੱਲ ਚੱਲਦੇ ਆਂ ਇਹਦੇ।
ਲੱਗਿਆ ਕੰਨ ਤੇ।
ਲੱਗਿਆ ਲੱਗਿਆ।
4:30 ਵੱਜ ਗਏ, ਅੱਧਾ ਦੁੱਧ ਪੀਆ ਹੋਇਆ ਵਿਚਾਰੇ ਦਾ।
ਹਾਂ,
ਸ਼ੀਸ਼ੇ 'ਚ ਲੱਗਿਆ।
ਕੇਕ ਨਹੀਂ ਇਹਨੇ ਖਾਇਆ।
ਨਾ, ਕੁਛ ਨਹੀਂ ਖਾਇਆ ਇਹਨੇ।
ਕਿਉਂ?
ਮੈਂ ਫੋਨ ਕਰੂੰਗੀ।
ਲੋ ਜੀ, ਹੁਣ ਅਸੀਂ ਚੱਲੇ ਲਫਾਫਾ ਲੈ ਕੇ।
ਲਿਫਾਫਾ ਲੈ ਕੇ। 4:30 ਪੰਜ ਵਾਲੀ ਬੱਸ।
ਚਾਂਦ ਸਿਤਾਰੇ ਲੈ ਕੇ।
ਚਾਰ ਨਾ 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 ਰੱਖੋ ਹੁਣ ਤੁਹਾਡੀਆਂ ਚਾਂਦ ਸਿਤਾਰੇ।
ਚਲੋ ਠੀਕ ਆ, Bye bye bye.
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 ਬਹੁਤ ਵਧੀਆ ਮਨਾਇਆ। ਨਹੀਂ, ਬਹੁਤ ਵਧੀਆ ਮਨਾਇਆ।
ਲਓ ਜੀ, ਹੁਣ ਅਸੀਂ ਘਰ ਚੱਲੇ ਆ। ਆਬੂ ਨੂੰ ਖਿਡੌਣਾ ਮਿਲਿਆ ਇੱਕ ਬਹੁਤ ਸੋਹਣਾ ਪਿਚਕਾਰੀਆਂ ਵਾਲਾ। ਉਹ ਤੇਰੀ ਲੈ ਓਏ, ਪੈ ਗਿਆ ਤੇਰਾ ਪਟਾਕਾ। ਇੱਕ ਸਪੋਲੀਆ ਗਿਆ। ਲਓ ਜੀ, ਹੁਣ ਵਲੌਗ ਦਾ ਆਪਾਂ ਕਰਦੇ ਆ ਇੱਥੇ ਹੀ ਐਂਡ, ਕਿਉਂਕਿ ਮੈਂ ਬਰਥਡੇ ਤੋਂ ਆ ਕੇ ਵਲੌਗ ਅੱਗੇ ਕੰਟੀਨਿਊ ਕਰਿਆ ਨਹੀਂ ਹੈਗਾ, ਵੀ ਅੱਗੇ ਬਣਾਇਆ ਨਹੀਂ ਹੈਗਾ। ਮੇਰੀ ਨਾ ਸਿਹਤ ਜੀ ਥੋੜੀ ਜਿਹੀ ਠੀਕ ਨਹੀਂ ਤੀ, ਸੈੱਟ ਜੀ ਨਹੀਂ ਤੀ। ਆ ਦੇਖੋ, ਅਬੂ ਮੇਰੇ ਵਿੱਚ ਘੁਸੜ ਰਿਹਾ, ਦੇਖੋ ਅਬੂ ਮੇਰੇ ਵਿੱਚ ਘੁਸੜ ਰਿਹਾ, ਕਿਉਂਕਿ ਇਹਦੇ ਲੱਗ ਰਹੇ ਨੇ ਨਾਟਕ ਸਾਹਮਣੇ, ਉਹ ਦੇਖ ਨਾ, ਸੌਰੀ, ਉਹ ਕਾਰਟੂਨ ਜਿਹੇ ਜਿਹੜੇ ਦੇਖਦਾ ਹੁੰਦਾ ਉਹ ਦੇਖ ਰਿਹਾ ਏ। ਅੱਗੇ ਜਿਵੇਂ ਮੇਰੇ ਤੋਂ ਵਲੌਗ ਬਣਿਆ ਨਹੀਂ ਹੈਗਾ, ਕਿਉਂਕਿ ਮੈਂ ਠੀਕ ਨਹੀਂ, ਬਰਥਡੇ ਤੋਂ ਆ ਕੇ ਨਾ ਜ਼ਿਆਦਾ ਪਤਾ ਨਹੀਂ ਕਿਆ ਹੋ ਗਿਆ, ਇੱਕੋ ਲਖਤ ਜੇ ਜਿਵੇਂ ਬਸ ਠੀਕ ਠੀਕ ਜਿਹਾ ਨਹੀਂ ਲੱਗ ਰਿਹਾ ਤਾਂ। ਤੇ ਜਿਵੇਂ ਖਾਣੇ ਵਾਲੀਆਂ ਚੀਜ਼ਾਂ ਨੇ ਬਸ ਹਨਾ, ਜਿਹੜਾ ਇੱਕੋ ਲਖਤ ਆਪਾਂ ਖਾ ਲੈਂਦੇ ਹਾਂ ਜੇ ਸਵੇਰ ਦੇ ਭੁੱਖੇ ਹੋਈਏ। ਮਤਲਬ ਹੁਣ ਅਸੀਂ ਨਾ ਸਵੇਰ ਦਾ ਸ਼ੇਕ ਪੀਂਦੇ ਆ, ਸਮੂਦੀ ਜੀ ਪੀਂਦੇ ਆ ਜਿਹੜੀ, ਉਹ ਸਮੂਦੀ ਤੋਂ ਬਾਅਦ ਭੁੱਖ ਬਿਲਕੁਲ ਨਹੀਂ ਲੱਗਦੀ, ਹਰ ਟਾਈਮ ਢਿੱਡ ਭਰਿਆ ਭਰਿਆ ਹੀ ਲੱਗਦਾ। ਫਿਰ ਉਹ ਸਮੂਦੀ ਪੀਣ ਤੋਂ ਬਾਅਦ ਇੱਕੋ ਲਖਤ ਫਿਰ ਆਪਾਂ ਇੱਕ ਇਹੀ ਜਿਹੀ ਚੀਜ਼ਾਂ ਖਾ ਲਈਏ ਹੈ ਨਾ, ਵੀ ਤਲਿਆ ਜ਼ਿਆਦਾ, ਵੀ ਰੋਟੀ ਨਾ ਖਾਈਏ ਹੈ ਨਾ, ਜਿਹੜਾ ਆਪਣੇ ਵੀ ਛੇਤੀ ਪਚੇ ਨਾ, ਇਸ ਕਰਕੇ ਫਿਰ ਉਹ ਪੇਟ 'ਚ ਖਰਾਬ ਕਰਦਾ ਹੈ ਨਾ ਇੱਕੋ ਲਖਤ। ਤਾਂ ਕਰਕੇ ਉਹ ਅਸੀਂ ਫਿਰ ਸਿੱਧਾ ਡਾਇਰੈਕਟ ਉਹ ਸਮੂਦੀ ਤੋਂ ਬਾਅਦ ਉਹੀ ਖਾਇਆ ਖਾਣਾ, ਜਿਵੇਂ ਸਮੋਸੇ ਖਾ ਲਏ ਹੈ ਨਾ। ਅਸੀਂ ਬਰਥਡੇ ਮਨਾ ਕੇ ਆਏ ਹਾਂ ਤਾਂ ਖਾਣਾ ਤਾਂ ਦੇਖੋ ਪੈਂਦਾ ਹੀ ਹੈ, ਜੋ ਵੀ ਚੀਜ਼ ਆ ਹੈ ਨਾ ਆਪਾਂ ਖਾਵਾਂਗੇ। ਤਾਂ ਕਰਕੇ ਬਸ ਥੋੜ੍ਹਾ ਜਿਹਾ ਪੇਟ ਜਿਹਾ ਉਹਦੇ ਕਰਕੇ ਹੋ ਗਿਆ ਸੀਗਾ, ਤਾਂ ਕਰਕੇ ਠੀਕ ਜਿਹਾ ਨਹੀਂ ਲੱਗਿਆ। ਹੁਣ ਰੋਟੀ ਵੀ ਨਹੀਂ ਆ ਕੇ ਕਈ ਸਾਰੇ ਰੋਟੀ ਖਾਣ ਲੱਗੇ ਜਦ ਅਸੀਂ ਬਾਹਰ ਬੈਠੇ, ਕਿਉਂਕਿ ਲਾਈਟ ਚਲੇ ਗਈ ਤੀ, ਤਾਂ ਕਰਕੇ ਬਾਹਰ ਨਾ ਬਾਹਰ ਠੰਡੀ ਠੰਡੀ ਹਵਾ ਚੱਲ ਰਹੀ ਤੀ, ਫਿਰ ਅਸੀਂ ਬਾਹਰ ਹੀ ਪੈ ਗਏ। ਮੈਂ ਤਾਂ ਬਾਹਰ ਪਈ ਰਹੀ, ਸਾਰੇ ਅੰਦਰ ਵੀ ਆ ਗਏ ਤੇ ਮੈਂ ਫਿਰ ਵੀ ਮੰਜੀ ਤੇ ਹੀ ਬਾਹਰ ਪਈ ਰਹੀ। ਅਬੂ ਮੇਰੇ ਕੋਲ ਬੈਠਾ ਰਿਹਾ, ਕਿਉਂਕਿ ਅਬੂ ਮੇਰੇ ਬਿਨਾਂ ਹਿੱਲਿਆ ਨਹੀਂ ਹੈਗਾ, ਇਸ ਕਰਕੇ ਅਬੂ ਮੇਰੇ ਕੋਲੇ ਬੈਠਾ। ਤਾਂ ਹੁਣ ਅਸੀਂ ਦੋਹੇ ਜਾਣੇ ਅੰਦਰ ਆ ਗਏ। ਚਲੋ ਜੀ, ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ ਤੇ ਜਾਣ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸੋਹਣੇ ਸੋਹਣੇ ਕਮੈਂਟ ਇਦਾਂ ਹੀ ਕਰਦੇ ਰਹੋ। ਹੁਣ ਤੁਹਾਨੂੰ ਮਿਲਾਂਗੇ ਆਪਣੇ ਅਗਲੇ ਵਲੌਗ 'ਚ।